ਝਬਾਲ ਰੋਡ ਆਨੰਦ ਐਵਨਿਊ ਵਿਖੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਦੌਰਾ ਕੀਤਾ ਅਤੇ ਇਲਾਕੇ ਵਿੱਚ ਪਾਣੀ ਦੀਆਂ ਪਾਈਪਾਂ ਦਾ ਉਦਘਾਟਨ ਕੀਤਾ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇੱਕ ਮਿੰਟ ਜੀ। ਤੂੰ ਕਹਿ ਆਇਆ ਨਹੀਂ ਤੂੰ।
ਆਨੰਦ ਐਵਨਿਊ ਦੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣ 'ਚ ਬੜੀ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਕਾਫੀ ਦੇਰ ਤੋਂ ਜਿਹੜਾ ਕੰਮ ਪੀਣ ਵਾਲੇ ਪਾਣੀ ਦਾ ਔਰ ਟਿਊਬਵੈੱਲ ਦਾ ਔਰ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਦਾ ਕੰਮ ਜਿਹੜਾ ਪੈਂਡਿੰਗ ਸੀਗਾ, ਉਹ ਅੱਜ ਅਸੀਂ ਉਦਘਾਟਨ ਕਰ ਦਿੱਤਾ। ਵਰਕ ਆਰਡਰ ਹੋ ਗਿਆ, ਕੱਲ੍ਹ ਤੋਂ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਏਗਾ। ਹੁਣ ਇੱਕ ਨਵੀਂ ਇਹਨਾਂ ਨੇ ਮੰਗ ਇੱਥੇ ਰੱਖੀ ਹੈ ਕਿ ਇੱਥੇ ਜਿਹੜਾ ਸੀਵਰੇਜ ਹੈ ਛੋਟਾ ਪਿਆ ਹੈ, ਸੀਵਰੇਜ ਨੂੰ ਵੱਡਾ ਕਰਨ ਦੀ ਸਿਫਾਰਿਸ਼ ਕਰ ਰਹੇ ਨੇ। ਤੇ ਮੈਂ ਆਪਣੇ ਜਿਹੜੇ ਸਾਡੇ ਐਸਡੀਓ ਨੇ, ਉਹਨਾਂ ਨੂੰ ਹੁਣੇ ਕਹਿ ਦਿੱਤਾ ਕਿ ਜਲਦੀ ਤੋਂ ਜਲਦੀ ਇਹਦਾ ਐਸਟੀਮੇਟ ਬਣਾਉਣ।
ਐਮਐਲਏ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੂੰ, ਜਿਹੜੇ ਸਾਡੀ ਕਲੋਨੀ ਦੀ ਇੰਨੀ ਕੁ ਸਹੂਲਤ ਦਿੱਤੀ ਆ। ਮੈਂ ਅੱਗੇ ਵੀ ਉਮੀਦ ਰੱਖਾਂਗਾ ਇਹਨਾਂ ਭਰਾ ਅੱਗੇ ਕਿ ਬਹੁਤਾ ਬਹੁਤਾ ਸਾਨੂੰ ਇੱਥੋਂ ਦਾ ਸਹਿਯੋਗ ਦੇਣ।
ਸੀਨੀਅਰ।